ਸਰਬੋ ਮੋਰਚੇ ਤੇ ਅਰੇ ਰੇਟ ਰਾਖਪੁੱਤੇ ਸ਼ਮਲ ਬਹੁਤ ਹੀ ਸਤਿਕਾਰਯੋਗ ਸਾਡੇ ਕਿਸਾਨ ਭਰਾ ਨੌਜਵਾਨ ਵੀਰ ਤੇ ਬਹੁਤ ਹੀ ਸਤਿਕਾਰਯੋਗ ਮਾਤਾ ਪਿਤਾ ਗੋਰੀਆਵਾਰ ਸਾਡੀਆਂ ਸਤਿਕਾਰਯੋਗ ਭੈਣਾਂ ਤੇ ਵੱਖ-ਵੱਖ ਜਥੇਬੰਦੀਆਂ ਦੇ ਗੋਸ਼ਹਿਵਾਨ ਸਭ ਤੋਂ ਪਹਿਲਾਂ ਸਰਬਪ੍ਰਧਾਨੀ ਗੁਰੂ ਗੋਬਿੰਦ ਸਿੰਘ ਜੀ ਵਾਖੀ ਫਤਿਹ ਦੀ ਛਾਂ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਖਾਕਵਾਕੋ ਆਰੇਨੇ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਐ ਤਿੰਨ ਸਾਡੇ ਉਹ ਨੌਜਵਾਨ ਜਿਹੜੇ ਸਰਕਾਰ ਨੇ ਸੇਕ ਖੂਰ ਫੜ ਕੇ ਜੇਲ੍ਹ ਦੇ ਵਿੱਚ ਬੰਦ ਕੀਤੇ ਐ ਉਹਨਾਂ ਦੀ ਰਿਆ ਇਹ ਨੂੰ ਲੈ ਕੇ ਅੱਜ ਆਪਾਂ ਚੌਥੇ ਦਿਨ ਦੇ ਵਿੱਚ ਸ਼ਾਮਲ ਆ ਸਰਕਾਰਾਂ ਕੁੰਭ ਕਰਨੀ ਨਹੀਂ ਦਸੁੱਥੀਆਂ ਹੋਣ ਐ ਜੜੀ ਹਾਲਾਤ ਚਿੰਤਾਜਨਕ ਐ ਫਨਾਤ ਸਾਡੇ ਵਾਸਤੇ ਇਸ ਕਰਕੇ ਚਿੰਤਾ ਜਰਕਾ ਹੈ ਕਿਉਂਕਿ ਜੇਲ੍ਹ ਵਿੱਚ ਬੰਦ ਤਿੰਨ ਨੌਜਵਾਨਾਂ ਦੇ ਵਿੱਚੋਂ ਅਨੀਸ਼ ਖੜਕਾ ਜੀਲੇ ਕੋਖਰ ਦਾ ਸ਼ੂਕੀ ਕੀ ਹੋਇਆ ਮਨਵਾਸ ਰੱਖਿਆ ਹੋਇਆ ਜੇਲ੍ਹ ਦੇ ਵਿੱਚ ਜਿਵੇਂ ਹਾਰ ਰੋਜ਼ ਉਹਦੇ ਹਾਲਾਤ ਹਾਲਾਤ ਜਿਵੇਂ ਉਹਦੀ ਛੇਤ ਹੈ ਉਹ ਵਿਗੜਦੀ ਜਾ ਰਹੀ ਹੈ ਜਨ ਇਹ ਫੋਦੀਆਂ ਬੇਸ਼ਰਮ ਸਰਕਾਰਾਂ ਸਰਕਾਰ ਚਾਹੇ ਹਰਿਆਣੇ ਦੀ ਐ ਸਰਕਾਰ ਚਾਹੇ ਪੰਜਾਬ ਦੀ ਐ ਸਰਕਾਰ ਚਾਹੇ ਕੇਂਦਰ ਹੈ ਸਾਡੇ ਮਨਾਂ ਦੇ ਵਿੱਚੇ ਪਰ ਪਰੇਖੇ ਹੁੰਦੇ ਐ ਅਬਕਾਰ ਇਹ ਗੱਲਾਂ ਖੜੀਆਂ ਕਰਦੇ ਐ ਸਾਨੂੰ ਵੰਡ ਕੇ ਦੇਖਦੇ ਐ ਕਿ ਹਰਿਆਣੇ ਨਾਲ ਸੰਬੰਧਤ ਮਸਲਾ ਐ ਸਾਨੂੰ ਵੰਡ ਕੇ ਦੇਖਦੇ ਐ ਕਿ ਪੰਜਾਬ ਨਾਲ ਸੰਬੰਧਤ ਮਸਲਾ ਐ ਪਰ ਆਪਣੀ ਜਥੇਬੰਦੀਆਂ ਲਈ ਇਹ ਮਰਥਾ ਇੱਕੋ ਐ ਜੇ ਪ੍ਰਬੰਧ ਰਾਜ ਕਰਨ ਵਾਲੇ ਲੋਕ ਇਸ ਸਿੰਘਾਸਨ ਤੇ ਮੌਜੂਦ ਲੋਕ ਇਸ ਸਿਸਟਮ ਆ ਇੱਕ ਸਰੀਰ ਦੀ ਤਰ੍ਹਾਂ ਆ ਪੈਰ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਦੇਵੇਂ ਸਾਡਾ ਇੱਕ ਸਰੀਰ ਹੁੰਦਾ ਓਦੇ ਤਰ੍ਹਾਂ ਇਹ ਸਰਕਾਰਾਂ ਦੇ ਪ੍ਰਬੰਧ ਆ ਪੈਰ ਤੇ ਛੱਤ ਵੱਜੇ ਚਾਹੇ ਸਾਡੇ ਸਰੀਰ ਤੇ ਕਿਸੇ ਹੋਰ ਜਗ੍ਹਾ ਤੇ ਛੱਤ ਵੱਜੇ ਇੱਕੋ ਜਾਂ ਦਰਦ ਮਹਿਸੂਸ ਹੁੰਦਾ ਸਾਨੂੰ ਆ ਜਿੱਥੇ ਅਸੀਂ ਬੈਠੇ ਆ ਸਾਡੇ ਪੰਜਾਬ ਦੇ ਆਕਮ ਪਰਮਪਾਦ ਦੇ ਆਧਾਰ ਨੇ ਤੇ ਆਕਮ ਪਰਮਪਾਦ ਨੇ ਕਿ ਪੰਜਾਬ ਦੇ ਵਿੱਚ ਬੈਠੇ ਐ ਪਰ ਆਪਾਂ ਨੂੰ ਗੱਲਾਂ ਸਾਫ਼ ਐ ਕਿ ਅਸੀਂ ਸਰਕਾਰ ਦੀ ਕੇਂਦਰ ਸਰਕਾਰ ਦੀ ਉਹ ਸਾਰਾ ਗੱਦਬੀ ਹੋਈ ਐ ਜਿਹੜੀ ਸੌਖਿਆਂ ਨਹੀਂ ਦੱਬੀ ਜਾ ਸਕਦੀ ਆ ਰੇਲਵੇ ਲਾਈਨ ਸਰਕਾਰ ਦੀ ਸਾਹ ਰਾਗ ਕੇਂਦਰ ਸਰਕਾਰ ਦੇ ਇਹਦੇ باوجود ਬੇਸ਼ਰਮ ਸਰਕਾਰ ਦੇ ਕੰਨਾਂ ਤੇ ਜੂ ਨਹੀਂ ਸਰਕੀ ਅੱਜ ਤੱਕ ਸਾਡੋਂ ਕਿਛੜ ਮਾਰੀ ਹੋਈ ਐ ਚੁੱਪ ਵੱਟੀ ਹੋਈ ਐ ਤੇ ਸਾਡੀ ਫੇਰਨ ਸਰਦੀ ਲੋੜ ਐ ਇਸ ਗੱਲ ਦੇ ਵਿੱਚੋਂ ਕਿ ਬੇਸਾਨੂੰ ਕਰਨਾ ਕੀ ਚਾਹੀਦਾ ਓ ਸਰਕਾਰ ਜਾਗੂ ਹੀ ਕਦੋਂ ਆਪਦੀ ਕੁੰਬ ਕਰਨੀ ਨੀਂਦ ਦੇ ਵਿੱਚੋਂ ਉਹਨੂੰ ਜਗਾਉਣ ਬਾਅਦ ਤੇ ਸਾਨੂੰ ਉਸ ਤਰ੍ਹਾਂ ਦੇ ਹਾਲਾਤ ਪੈਦਾ ਕਰਨੇ ਪੈਣੇ ਐ ਧਰਤੀ ਚਾਹੇ ਪੰਜਾਬ ਦੀ ਐ ਚਾਹੇ ਹਰਿਆਣੇ ਦੀ ਐ ਹੋਰ ਹਾਲਾਤ ਪੈਦਾ ਕਰਾਉਂ ਤੇ ਲਗੀਆਂ ਸਰਕਾਰਾਂ ਅਸੀਂ ਨਹੀਂ ਚਾਹੁੰਦੀਆਂ ਆਪਣੇ ਫੂਲ ਨੂੰ 도ਵੇ ਨਹੀਂ ਚਾਹੁੰਦੇ ਕਿ ਅਸੀਂ ਆ ਰੇਲਵੇ ਲੈਣਾ ਬੰਦ ਕਰਕੇ ਲੋਕਾਂ ਦੀ ਖੱਦਲ ਖਵਾਰੀ ਦੇ ਵਿੱਚ ਵਾਧਾ ਕਰੀਏ ਸਰਕਾਰ ਨੇ ਮਨਸਾ ਬਣਾਈ ਹੋਈ ਆਪਦੀ ਸਰਕਾਰ ਨੇ ਲੋਕਾਂ ਬਾਤ ਤੇ ਖੱਦਲ ਖਵਾਰੀਆਂ ਖੜੀਆਂ ਕੀਤੀਆਂ ਹੋਣਾਂ ਸਮੂਹ ਕਿਸਤੀ ਲੋਕਾਂ ਬਾਤ ਤੇ ਖੱਦਲ ਖਵਾਰੀਆਂ ਖੜੀਆਂ ਕੀਤੀਆਂ ਹੋਣਾਂ ਹਰ ਇੱਕ ਗੱਲ ਦੇ ਉੱਤੇ ਇਨਸਾਫ ਨਹੀਂ ਮਿਲਦਾ ਸਾਨੂੰ ਛੋਟੀਆਂ ਛੋਟੀਆਂ ਗੱਲਾਂ ਦੇ ਉੱਤੇ ਹਰ ਰੋਜ਼ ਭਾਤ ਦੇ ਵਿੱਚ ਸਾਡੇ ਸਮੁੱਚੇ ਕਿਰਤੀ ਲੋਕ ਅਰੋਸ ਪਦਰਸ਼ਨ ਕਰ ਰਹੇ ਆ ਸੰਘਰਸ਼ ਕਰ ਰਹੇ ਆ ਇਨਸਾਫ ਲੈਣ ਬਾਅਦ ਤੇ ਲੋਕਾਂ ਨੂੰ ਸਗਾਸ ਦੇ ਰਸਤੇ ਇਖਤਿਆਰ ਕਰਨੇ ਪੈਂਦੇ ਆ ਇਸ ਕਰਕੇ ਅੱਜ ਜਿੱਥੇ ਅਸੀਂ ਬੜੇ ਕੰਮ ਦੇ ਵਿੱਚ ਫਸੇ ਹੋਏ ਆ ਕਣਕ ਦੀ ਵਾਢੀ ਦਾ ਜੋਰ ਹੈ ਲੰਘ ਜਾਣਾ ਕਣਕ ਦੀ ਵਾਢੀ ਦਾ ਜੋਰ ਉਹਨਾਂ ਸਮਿਆਂ ਦੇ ਵਿੱਚ ਸਰਕਾਰ ਦੀ ਕੇਸਾ ਮਾਰਨੀ ਨਹੀਂ ਜਣੀ ਸਾਡੇ ਵਾਸਤੇ ਇੱਕ ਸੰਕੇਤ ਹੈ ਆ ਚੋਣਾ ਤੋਂ ਬਾਅਦ ਦੇ ਵਿੱਚ ਸਰਕਾਰ ਜੀ ਦੀ ਮਰਜ਼ੀ ਬਣ ਜੇ ਆ ਸੰਕੇਤ ਦੇ ਰਹੀਆਂ ਸਰਕਾਰਾਂ ਕਿ ਅਸੀਂ ਉਹ ਮੁੱਠੀ ਪਰ ਕਾਰਪੋਰੇਟ ਕਰਾਉਣਿਆਂ ਨੂੰ ਉਹਨਾਂ ਦੇ ਸੁਪਰ ਮੁਨਾਫਿਆਂ ਦੇ ਵਿੱਚ ਖੜੋਤ ਨਹੀਂ ਕਰੇ ਆਉਣ ਦੇਣੀ ਉਹਨਾਂ ਦੇ ਸੁਪਰ ਮੁਨਾਫੇ ਜਿਹੜੇ ਸੁਰੱਖਤ ਕਰਨ ਲਈਆਂ ਨੀਤੀਆਂ ਪੌਲਟੀਆਂ ਅਸੀਂ ਲਾਗੂ ਕਰਾਂਗੇ ਆਪਾਂ ਕਹਿੰਦੇ ਆ ਕਿ ਸਾਨੂੰ ਐਮਐਸਪੀ ਨਾਲ ਜੋੜੋ ਫੋਮੇ ਨਾਜ਼ਰ ਕਮਿਸ਼ਨ ਜਾਂ ਸਫਾਲਸ਼ਾ ਲਾਗੂ ਕਰੋ ਤੇ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਓ ਅਸੀਂ ਕਹਿੰਦੇ ਆ ਕਿ ਸਾਡਾ ਸਮੁੱਚਾ ਕਰਜ਼ਾ ਖਤਮ ਕਰੋ ਭਾਰਤ ਦੇ ਕਿਸਾਨਾਂ ਮਜ਼ਦੂਰਾਂ ਦਾ ਰਾਤਾਂ ਨੂੰ ਡੁੱਟ ਕੇ ਜੀ ਅਸੀਂ ਨੇ ਖਾਤਾ ਤੇ ਇਹ ਕਰਜ਼ਾ ਸਰਕਾਰ ਦੀਆਂ ਨੀਤੀਆਂ ਪਹੁੰਚੀਆਂ ਨੇ ਸਾਡੀਆਂ ਜੇਬਾਂ ਦੇ ਵਿੱਚ ਪਾਇਆ ਤੇ ਮੁੱਠੀ ਪਰ ਕਾਰਪੋਰੇਟ ਘਰਾਣਿਆਂ ਨੂੰ ਨੀਤੀ ਪਾਲਿਸੀ ਦਿੱਤਾ ਹੈ ਤਾਂ ਅੰਨੇ ਮੁਨਾਫੇ ਸੁਰੱਖਿਤ ਕੀਤੇ ਆ ਆਹਾਂ ਕੱਲ ਦਾ ਸੰਕੇਤ ਹੈ ਸਰਕਾਰ ਦੀ ਚੁੱਪ ਜਿਨੀ ਮਰਜ਼ੀ ਸਰਕਾਰ ਮੰਨਦੇ ਚਾਹੇ ਪੰਜਾਬ ਹੈ ਹੋਣਾ ਚਾਹੇ ਕੇਂਦਰ ਹੈ ਜਦੋਂ ਆਉਣ ਵਾਲੇ ਸਮੇਂ ਦੇ ਵਿੱਚ ਜੇ ਅਸੀਂ ਇਹ ਸੰਘਰਸ਼ਾਂ ਤੋਂ ਪਿੱਛੇ हटਦੇ ਆ ਸੰਘਰਸ਼ਾਂ ਦੇ ਵਿੱਚ ਸਾਨੂੰ ਮਾਰ ਪੈਂਦੀ ਹੈ ਤਾਣ ਵਾਲੇ ਸਮੇਂ ਦੇ ਵਿੱਚ ਸਾਡੇ ਖੇਤੀਬਾੜੀ ਸੈਕਟਰ ਨੂੰ ਵੱਡਾ ਖਤਰਾ ਹੈ ਕਿਉਂਕਿ ਨੀਤੀਆਂ ਪਾਲਿਸੀਆਂ ਦੇ ਤਹਿਤ ਏ ਆਪਦੇ ਦਿਲ ਦੀਆਂ ਗੱਲਾਂ ਕੱਢ ਚੁੱਕੀਆਂ ਸਰਕਾਰਾਂ ਭਾਰਤ ਸਰਕਾਰ ਹੈ ਪੰਜਾਬ ਸਰਕਾਰ ਹੈ ਹਰਿਆਣਾ ਸਰਕਾਰ ਹੈ ਸੇ ਮਨ ਬਣਾ ਚੁੱਕੀਆਂ ਕਿ ਅਸੀਂ ਉਹਨਾਂ ਨੀਤੀਆਂ ਪਾਲਦੀਆਂ ਦੇ ਤਹਿਤ ਬੇਸ਼ਕੁਬਾਰ ਸੰਸਥਾ ਦੀਆਂ ਨੀਤੀਆਂ ਪਾਲਦੀਆਂ ਤਹਿਤ ਬੇਸ਼ਕ ਬੈਂਕ ਦੀਆਂ ਨੀਤੀਆਂ ਪਾਲਦੀਆਂ ਤਹਿਤ ਅਸੀਂ ਸਮੁੱਤੇ ਜਨਤਕ ਖੇਤਰ ਦੇ ادارے ਕਾਰਪੋਰੇਟ ਕਰਨ ਦੀਆਂ ਝੋਲੀਆਂ ਵਿੱਚ ਪਾਉਣੇ ਹੈ ਤੇ ਉਹ ਫੈਸਲਾ ਕਰ ਚੁੱਕੇ ਹੈ ਕਿ ਕਿਤੀ ਵਾਲੇ ਸੈਕਟਰ ਨੂੰ ਅਸੀਂ ਕਾਰਪੋਰੇਟ ਸੈਕਟਰ ਦੇ ਵਿੱਚ ਤਰਦੀਨ ਕਰਨਾ ਹੈ ਉਧਰ ਨੂੰ ਕਦਮ ਵਧਾਏ ਹੋਏ ਆ ਸਰਕਾਰਾਂ ਨੇ ਉਹ ਹਾਲਾਤ ਪੈਦਾ ਕਰਤੇ ਲੱਗੀ ਹੋਈ ਆ ਭਾਰਤੀ ਸਰਕਾਰ ਹਾਲਾਤ ਪੈਦਾ ਕੀਤੇ ਜਾਂਦੇ ਹੁੰਦੇ ਆ ਜੇ ਹਾਲਾਤਾਂ ਤੋਂ ਅਸੀਂ ਮਿਹਨਤ ਕਸ਼ ਲੋਕਾਂ ਨੂੰ ਨਾ ਹੋਈਏ ਅਸੀਂ ਥੜਕ ਜੀ ਅਸੀਂ ਕਮਰਾ ਦੀ ਅਸੀਂ ਸਬਰ ਨਾ ਰੱਖੀਏ ਤੇ ਅਸੀਂ ਆਪਣਾ ਸਿਲਕ ਨਾ ਨਵਾਈਏ ਤਾਂ ਸਰਕਾਰਾਂ ਸਫਲ ਹੁੰਦੀਆਂ ਜੇ ਭਰਾਵੋ ਨੀਤੀਆਂ ਪਾਲਸੀਆਂ ਨੂੰ ਪੁੱਠਾ ਗੇੜਾ ਦੇਣਾ ਜੇ ਅਸੀਂ ਸਾਡੀਆਂ ਜ਼ਮੀਨਾਂ ਬਚਾਉਣੀਆਂ ਸਾਡੀਆਂ ਫਸਲਾਂ ਬਚਾਉਣੀਆਂ ਨਸਲਾਂ ਬਚਾਉਣੀਆਂ ਤਾਂ ਵੀ ਸਾਡੇ ਲਈ ਆਇ ਕੋਈ ਇੱਕ ਰਸਤਾ ਹੈ ਸੰਘਰਸ਼ਾਂ ਦਾ ਰਸਤਾ ਸਾਡੇ ਦੇ ਸਗਾ ਸਾਡੇ ਰਾਹ ਤੇ ਸਰਕਾਰ ਨੇ ਕਿਥਣ ਮਾਰੀ ਹੈ ਤੇ ਸਾਨੂੰ ਉਸ ਤਾਂ ਦੇ ਹਾਲਾਤ ਪੈਦਾ ਕਰਨੇ ਪੈਣੇ ਆਉਣ ਵਾਲੇ ਸਮੇਂ ਦੇ ਵਿੱਚ ਚਾਹੇ ਪੰਜਾਬ ਹੈ ਚਾਹੇ ਹਰਿਆਣਾ ਸਾਰੇ ਸੂਬਿਆਂ ਦੇ ਵਿੱਚੋਂ ਹਾਲਾਤ ਪੈਦਾ ਕਰਨੇ ਪੈਣੇ ਆ ਸਾਨੂੰ ਸਾਡੇ ਲੋਕਾਂ ਦੇ ਵਿੱਚ ਗੱਲ ਜਾਵੇ ਕਿ ਰਾਜ ਕਰਨ ਵਾਲੇ ਲੋਕ ਕਿਵੇਂ ਤੱਕਾ ਕਰਦੇ ਆ ਕਿਰਤੀ ਲੋਕਾਂ ਦੇ ਨਾਲ ਰਾਜ ਕਰਨ ਵਾਲੇ ਲੋਕ ਜਿਹੜੇ ਸਾਡੀਆਂ ਸੱਤਾਂ ਵਿੱਚ ਆਉਣਾ ਜੀ ਨੇ ਚੋਣਾਂ ਦੇ ਸਮੇਂ ਹੈ ਤੇ ਚੋਣਾਂ ਦੇ ਸਮਿਆਂ ਦੌਰਾਨ ਸਾਡੀ ਖੱਜਲ ਖਵਾਰੀ ਦੇ ਲਾਈਨਾਂ ਦੇ ਉੱਤੇ ਬਿਠਾ ਕੇ ਕੀਤੀ ਹੋਈ ਹੈ ਸਾਡੀ ਸੁਣਵਾਈ ਨਹੀਂ ਕਰ ਰਹੀਆਂ ਤੇ ਚੋਣਾਂ ਦੇ ਦੌਰਾਨ ਵਿੱਚ ਹੀ ਹਾਨਪੇਦਾ ਕੀਤੇ ਜਾ ਰਹੇ ਆ ਤਾਂ ਫੇਰ ਸਾਨੂੰ ਹੋਰ ਵੱਡਾ ਥਾਬਰ ਹੋਰ ਵੱਡਾ ਸਿੱਧਕ ਤੇ ਹੋਰ ਵੱਡੇ ਸੰਗਤ ਦੀ ਲੋੜ ਹੈ ਉਹ ਸਾਨੂੰ ਦੱਸ ਕੇ ਗਏ ਆ ਸਾਡੇ ਗਾਦਰੀ ਬਾਪੇ ਭਰਾ ਬਾਪੇ ਸਾਡੇ ਗੁਰਖਰੇਵਾਲ ਸਾਨੂੰ ਦੱਸ ਕੇ ਗਏ ਆ ਉਹ ਰਸਤਾ ਤੇ ਇਸ ਰਸਤੇ ਨੂੰ ਮਜ਼ਬੂਤ ਕਰਨ ਦੀ ਲੋੜ ਹੈ ਭਰਾਵੋ ਵਧਾਈ ਦੀਆਂ ਪਾਤਸ਼ਾਹ ਸਾਡੀਆਂ ਮਤਾਵਾ ਭੈਣਾ ਜਿਹੜੀਆਂ ਵੱਡੀ ਗਿਣਤੀ ਦੇ ਵਿੱਚ ਇਸ ਮੋਰਚੇ ਦੇ ਵਿੱਚ ਸ਼ਾਮਲ ਹੋਈਆਂ ਤੇ ਸ਼ਾਮਲ ਰਹਿਣਾ ਵੀ ਹੈ ਜਣੀਆਂ ਸੀ ਮਾਨ ਬਣਾਈਏ ਇਸ ਗੱਲ ਦਾ ਕਿ ਆ ਦੋ ਚਾਰ ਦਿਨਾਂ ਦੇ ਵਿੱਚ ਸਾਡੀ ਫਸਲ ਸੰਭੀ ਜਾਣੀ ਹੈ ਉਹ ਤੋਂ ਬਾਅਦ ਦੇ ਵਿੱਚ ਅਸੀਂ ਇਕੱਲੇ ਇਕੱਲੇ ਬੰਦੇ ਤੇ ਸਾਡੇ ਤੇ ਜ਼ਿੰਮੇਵਾਰੀ ਹੁੰਦੀ ਹੈ ਅਸੀਂ ਇਹ ਪ੍ਰਚਾਰ ਲੈ ਕੇ ਜਾਈਏ ਸਾਡੇ ਪਿੰਡਾਂ ਦੀਆਂ ਸੱਤਾਂ 'ਚ ਗੁਰੂ ਘਰਾਂ ਦੇ ਵਿੱਚੋਂ ਨੌਸੈਂਟਾ ਕਰੀਏ ਕਿ ਸਰਕਾਰ ਕੇਂਦਰ ਦੀ ਹਰਿਆਣਾ ਦੀ ਪੰਜਾਬ ਦੀ ਸਾਡੇ ਸਮੁੱਚੇ ਮਿਹਨਤਕਸ਼ ਲੋਕਾਂ ਦੇ ਨਾਲ ਵੱਡਾ ਧੱਕਾ ਕਰਨ ਤੇ ਲੱਗੀਆਂ ਹੋਣ ਹੈ ਆਪਣੇ ਕੱਲ ਨੂੰ ਹਰਿਆਣਾ ਦੇ ਵਿੱਚ ਵੱਡਾ ਪ੍ਰੋਗਰਾਮ ਆਪਣੇ ਫੋਰਮਾਂ ਵੱਲੋਂ ਸਾਡਾ ਆਪਾਂ ਸਿਰ ਪੰਚਾਇਤ ਹੈ ਵੱਡਾ ਘੱਟ ਹੁਣਾ ਉੱਥੇ ਅਗਲੇ ਫੈਸਲੇ ਵੀ ਹੋਣਿਆ ਤੇ ਉੱਪਰਲੇ ਪਾਸੇ ਵੀ ਲੋਕਾਂ ਦੀ ਨਜ਼ਰ ਲੱਗੀ ਹੋਈ ਹੈ ਜੜੀਏ ਹਾਲਾਤ ਆਪਾਂ ਹੋਰ ਬਣਾਉਣੇ ਆ ਮੇਰਾ ਕਹਿਣ ਤੋਂ ਮਤਲਬ ਇਹ ਕਿ ਜੇ ਸਰਕਾਰ ਆ ਰੇਲ ਦੀ ਲਾਈਨ ਤੇ ਬੈਠਿਆ ਤੋਂ ਖੇਤਾਂ ਮਾਰੀ ਬੈਠੀ ਐ ਚੁੱਕ ਬੱਤੀ ਬੈਠੀ ਐ ਜਿੱਥੇ ਵੱਡੇ ਪੱਦਰ ਦੇ ਲੋਕਾਂ ਨੂੰ ਖਜਲ ਖਵਾ ਲਈ ਹੋਈ ਐ ਤੇ ਹਾਲਾਤ ਇਹ ਬਣਾਉਣ ਲੱਗੀ ਹੋਈ ਐ ਪੰਜਾਬ ਦੀ ਸਰਕਾਰ ਕਿ ਆ ਜਿਹੜੇ ਰੇਲ ਦੀਆਂ ਲਾਈਨਾਂ ਤੇ ਬੈਠੇ ਐ ਇਹਨਾਂ ਦੀ ਗੱਲ ਬਾਜਬ ਨਹੀਂ ਉਹ ਅੰਦਰ ਘਰ ਤੇ ਪ੍ਰਚਾਰ ਕਰ ਰਹੇ ਐ ਤੇ ਮਖਲਾ ਹਰਿਆਣੇ ਦਾ ਤੇ ਇਹ ਪੰਜਾਬ ਦੇ ਵਿੱਚ ਰੇ ਲੋਕੀ ਬੈਠੇ ਆ ਲੋਕਾਂ ਨੂੰ ਸਾਡੇ ਵਿਰੁੱਧ ਕੰਮਤੇ ਲੱਗੇ ਹੋਏ ਆ ਤੇ ਅਸੀਂ ਗੱਲ ਸਾਫ਼ ਕਰਨੀ ਚਾਹੁੰਦੇ ਆ ਪੰਜਾਬ ਸਰਕਾਰ ਨੂੰ ਤੁਸੀਂ ਜਿੰਨੇ ਪਰਮ ਪਰਮ ਵਿੱਚ ਪਾਲੇ ਆ ਤੁਹਾਡੇ ਉਹ ਚੱਕਣਾ ਚੂਰ ਹੋਏ ਆ ਤੇ ਜਿਹੜੇ ਹੁਣ ਬਾਰੇ ਸਮੇਂ ਦੇ ਵਿੱਚ ਵੀ ਤੁਸੀਂ ਆ ਪਰਮ ਪਾਲਿਓ ਲੋਕਾਂ ਦੇ ਵਿੱਚ ਪ੍ਰਚਾਰ ਕਰਦੇ ਹੋ ਇਹ ਤੁਹਾਡੇ ਧਰਮ ਦਾ ਅਸੀਂ ਤਾਦਾ ਚਾ ਕਰਨਾ ਹੁਣ ਬਾਰੇ ਦਿਨਾਂ ਦੇ ਵਿੱਚ ਅਸੀਂ ਦੱਸਣਾ ਹੈ ਕਿਹ ਲੋਕ ਕਿਹਦੇ ਵੱਲ ਖੜੇ ਐ ਅਸੀਂ ਦੱਸਣਾ ਵੀ ਲੋਕ ਥੋੜੀ ਥੁੰਦੇ ਐ ਜਾਂ ਸੱਚੇ ਸੋਚਿਆ ਸੰਘਰਸ਼ੀ ਲੋਕਾਂ ਦੀ ਥੁੰਦੇ ਐ ਤੁਸੀਂ ਜ਼ਬਰ ਕਰਨਾ ਉਹ ਜ਼ਬਰ ਕਰੋ ਹੋਰ ਜ਼ਬਰ ਕਰੋ ਤੇ ਜ਼ਬਰ ਦੇ ਵਿੱਚੋਂ ਇੱਕ ਲਾਟ ਨਿਕਲਦੀ ਹੁੰਦੀ ਆ ਸਾਡੇ ਸਮੁੱਛੇ ਲੋਕਾਂ ਦੀ ਉਹ ਲਾਟ ਤਬਾਹ ਕਰਦੀ ਹੁੰਦੀ ਐ ਤੁਹਾਡੇ ਰਾਜਪਾਗ ਉਹ ਲਾਟ ਨਹੀਂ ਥੋਤੋ ਸੰਭੀ ਜਾਣੀ ਇਸ ਕਰਕੇ ਸਾਡੀ ਚੇਤਾਵਨੀ ਆਉਂਦਾ ਸਰਕਾਰਾਂ ਨੂੰ ਕਿ ਸਮਾਂ ਰਹਿੰਦਿਆਂ ਸਾਡੇ ਨੌਜਵਾਨਾਂ ਦੀ ਰਿਹਾਈ ਕੀਤੀ ਜਾਵੇ ਉਹ ਹਾਲਾਤ ਨਾ ਪੈਦਾ ਹੋਣ ਦਿਓ ਜਿਹੜੇ ਇਸ ਧਰਤੀ ਦੇ ਉੱਤੇ ਜਿਹਦੇ ਸਿੱਟੇ ਸਾਨੂੰ ਭੁਤਨੇ ਪੈਣਾ ਤੇ ਵੱਡੇ ਪੱਧਰ ਤੇ ਅਸੀਂ ਲੋਕ ਉਹ ਕਰਨ ਨੂੰ ਮਜਬੂਰ ਹੋਈਏ ਸਰਕਾਰ ਨੂੰ ਕੰਨ ਤੇ ਲਿਖਿਆ ਸਰਕਾਰ ਨੂੰ ਪੜਨਾ ਚਾਹੀਦਾ ਹੈ ਹਾਲਾਤਾਂ ਦੇ ਲੈਣੇ ਉਹਨਾਂ ਨੂੰ ਲੈਣੇ ਚਾਹੀਦੇ ਕਿ ਹਾਲਾਤ ਚਾਹੁੰਦੇ ਕੀ ਹੈ ਹਾਲਾਤ ਕਿੱਧਰ ਜਾ ਰਹੇ ਆ ਆ ਲੋਕਾਂ ਤੋਂ ਵੱਡਾ ਲੋਕਤੰਤਰ ਵੀ ਕੋਈ ਪਰੰਪਰਾਂ ਪਾ ਦੇ ਹੋਗੇ ਤੁਸੀਂ ਵੀ ਕੋ ਲੋਕਤੰਤਰ ਵੱਖਰਾ ਹੁੰਦਾ ਹੈ ਅਸੀਂ ਨਹੀਂ ਥਾਂ ਦੇ ਵੀ ਤੁਹਾਡਾ ਲੋਕਤੰਤਰ ਲੋਕਤੰਤਰ ਹੈ ਜਿਹੜਾ ਲੋਕਤੰਤਰ ਲੋਕਾਂ ਨੂੰ ਇਨਸਾਫ ਨਾ ਦੇਵੇ ਲੋਕਾਂ ਲਈ ਖੱਲ ਪਿੱਟੇ ਉਹ ਜੋਕਤੰਤਰ ਹੁੰਦਾ ਜੋਕਤੰਤਰ 75 ਸਾਲ ਹੋ ਗਏ ਤੇ ਇਹ ਜੋਕਤੰਤਰ ਸਾਡੇ ਹੱਡਾਂ ਨੂੰ ਚੰਬੜਿਆ ਹੋਇਆ ਹੈ ਇਹ ਜੋਕਤੰਤਰ ਦੇ ਟੈਟ ਵੱਡੀ ਪੁੱਤਰ ਤੇ ਰਾਜ ਕਰਨ ਵਾਲੇ ਲੋਕਾਂ ਨੇ ਆਪਣੀਆਂ ਪ੍ਰਾਪਰਟੀਆਂ ਬਣਾਈਆਂ ਪੁੱਤ ਪੋਤਿਆਂ ਦੀਆਂ ਪ੍ਰਾਪਰਟੀਆਂ ਬਣਾਈਆਂ ਹੈ ਤੇ ਅਸੀਂ ਸਾਡੀਆਂ ਭਰਾਵੋ ਸਾਡੇ ਸਾਡੇ ਵਿੱਚੋਂ ਸਾਡੀ ਕਿਰਤ ਚੁੰਦੀ ਐ ਮਿਹਨਤ ਕਰਨ ਵਾਲੇ ਲੋਕਾਂ ਨੇ ਉਹ ਇਸ ਕਰਕੇ ਆਹ ਸਮੇਂ ਦੇ ਵਿੱਚ ਸਾਡੇ ਵਾਸਤੇ ਇੱਕੋ ਥੱਦਾ ਹੈ ਸਾਡੇ ਕਿਸਾਨ ਵੀਰਾਂ ਨੂੰ ਸਾਡੀਆਂ ਮਤਾਵਾ ਭੈਣਾਂ ਨੂੰ ਕਿ ਸਰਕਾਰ ਚਾਉਂਦੀ ਐ ਵੀ ਇਹ ਅੱਕ ਜਾਣਾ ਸਰਕਾਰ ਚਾਉਂਦੀ ਐ ਵੀ ਇਹ ਥੱਕ ਜਾਣਾ ਪਰ ਅਸੀਂ ਹੌਸਲਾ ਲੈ ਕੇ ਜਾਈਏ ਅਸੀਂ ਨਾ ਕਦੇ ਅੱਕਿਆ ਨਾ ਕਦੇ ਥੱਕਿਆ ਤੇ ਨਾ ਤੁਸੀਂ ਸਾਨੂੰ ਆਕਾ ਸਕਦੇ ਹੋ ਨਾ ਸਕਾ ਸਕਦੇ ਹੋ ਜਿੰਨਾ ਸਵਰ ਪ੍ਰਖੜਾ ਪਖਮੋ ਤੇ ਤੁਸੀਂ ਫੁੱਕ ਕੇ ਚੜਦੇ ਹੋ ਉਹਨੇ ਤੁਹਾਨੂੰ ਫੁੱਕ ਕੇ ਚੱਟਣਾ ਪੈਣਾ ਤੇ ਸਾਡੇ ਨੌਜਵਾਨ ਬਿਨਾ ਛੱਤਰ ਹੈ ਹੀ ਕੰਨੀ ਪੈਣੀ ਉਹਨਾਂ ਦੀ ਪੌਣੀ ਦੇਰ ਤੱਕ ਸਾਡੇ ਸੰਘਰਸ਼ ਚੱਲਣੇ ਐ ਸੰਘਰਸ਼ ਨਹੀਂ ਚੱਲਣੇ ਹੋਰ ਵਧਣੇ ਐ ਹੋਰ ਨਾਲ ਦੀ ਤਰ੍ਹਾਂ ਪੰਜਾਬ ਦੇ ਵਿੱਚ ਸਾਡੇ ਹਰਿਆਣੇ ਦੇ ਵਿੱਚ ਹੋਰ ਛੂਪਿਆ ਦੇ ਵਿੱਚ ਕਿਸਾਨ ਇਸੇ ਤਰ੍ਹਾਂ ਰੇਲਵੇ ਲੈਣਾ ਤੇ ਉਤਰਨਗੇ ਤੁਹਾਡੇ ਪਰੰਪਰੇਖੇ ਦੂਰ ਹੋਣਗੇ ਤੁਸੀਂ ਮਾਨ ਬਣਾ ਲਿਓ ਫੈਸਲਾ ਕਰ ਲਿਓ ਵੀ ਸਾਡੇ ਆ ਸਮੁੱਚੇ ਮਿਹਨਤ ਕਰਦੇ ਲੋਕਾਂ ਨੂੰ ਕਿਹੜੇ ਹੱਥੀ ਲੈਣਾ ਹੈ ਉਹ ਸਰਕਾਰ ਦੇ ਪਾਲੇ ਦੇ ਵਿੱਚ ਗੇਡ ਹੈ ਇਸ ਕਰਕੇ ਅਸੀਂ ਮਨ ਬਣਾ ਚੁੱਕੇ ਹਾਂ ਕਿ ਕੁਛ ਮਰਜ਼ੀ ਹੋ ਜਾਵੇ ਸਾਨੂੰ ਜੇ ਆ ਮੈਣਾ ਸਾਨੂੰ ਡਾਂਗਾ ਮਹਿਣਾ ਸਾਨੂੰ ਗੋਲੀਆਂ ਮਹਿਣਾ ਇੱਕ ਇੰਚ ਵੀ ਪਿੱਛੇ ਨਹੀਂ ਅਸੀਂ ਹਟਦੇ ਸਾਡੇ ਕੋਲੇ ਫੋਰਮਾ ਦਾ ਫੈਸਲਾ ਹੈ ਇਹ ਸਾਡੇ ਕੋਲੇ ਫੋਰਮਾ ਦਾ ਫੈਸਲਾ ਹੈ ਇਹ ਕਰਕੇ ਸਰਕਾਰ ਦੇ ਕੰਨ ਹੈ ਸਮਝ ਹੈ ਬਾਗਤ ਹੈ ਤੇ ਸਮੇਂ ਦੀ ਲਜਾਖ ਨੂੰ ਪਛਾਣੇ ਕੇਂਦਰ ਦੀ ਸਰਕਾਰ ਹੋਵੇ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਅਸੀਂ ਆਪਣੇ ਹੱਕ ਲੈ ਜਾਣਦੇ ਆ ਉਹ ਹੱਕ ਅਸੀਂ ਆਪਣੇ ਇਕੇ ਨਾਲ ਲੈਣੇ ਆ ਉਹ ਹੱਕ ਅਸੀਂ ਸਾਡੀਆਂ ਮਤਾਵਾਵਾਂ ਦੇ ਇਕੇ ਨਾਲ ਲੈਣੇ ਆ ਇਹਨਾਂ ਗੱਲਾਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਖੰਡਾਣਾ ਲਾ ਕੇ ਮੈਂ ਆਪਣੀ ਜਗ੍ਹਾ ਲਵਾਂ ਨਾਰੇ ਦਾ ਜਵਾਬ ਸਾਰੀਆਂ ਸਾਰੀਆਂ ਮਤਾਵਾਵਾਂ ਨਾਲ ਸ਼ੋਰ-ਸ਼ੋਰ ਨਾਲ ਦੇਣਾ ਕਿਸਾਨ ਮਜ਼ਦੂਰ ਮੁਲਾਜ਼ਮ ਬਦਿਆਚੀਏ ਇਕਤਾ ਜਿੰਦਾਬਾਦ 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 ਲੋਕਾਂ ਦੇ ਜ਼ਬਰ ਕੰਨ ਵਾਲੀ ਕੇਂਦਰ ਸਰਕਾਰ ਨਾ ਪਾਵਾ ਹੁਟਾਵਾ ਹੁਟਾਵਾ ਲੋਕ ਇਕਤਾ ਜਿੰਦਾਬਾਦ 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 ਬਹੁਤ ਬਹੁਤ ਨਮਾਜ਼ੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਹ